ਸੱਚੀ ਭਗਤੀ ਗੁਰੂ ਨਾਨਕ ਪਾਤਸ਼ਾਹ ਨੇ ਮੁਸਲਮਾਨਾਂ ਨਾਲ ਨਮਾਜ਼ ਪੜ੍ਹੀ ਜਦੋਂ ਗੁਰੂ ਨਾਨਕ ਦੇਵ ਜੀ ਬਈ ਨਦੀ ਤੋਂ ਬਾਹਰ ਆਏ ਤਾਂ ਉਹਨਾਂ ਨੇ ਸਭ ਤੋਂ ਪਹਿਲਾ ਇਹ ਨਾਰਾ ਲਾਇਆ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਗੁਰੂ ਜੀ ਨੇ ਸਮਝਾਇਆ ਕਿ ਹਿੰਦੂ ਮੁਸਲਮਾਨ ਵਾਲੇ ਵਿਤਕਰੇ ਛੱਡ ਦਿਓ ਪ੍ਰਮਾਤਮਾ ਨੂੰ ਸਾਰੀ ਲੁਕਾਈ ਵਿੱਚ ਦੇਖੋ ਇੱਕ ਅਕਾਲ ਪੁਰਖ ਨੂੰ ਹੀ ਯਾਦ ਕਰੋ ਜੋ ਸਭ ਅੰਦਰ ਬਸ ਰਿਹਾ ਹੈ ਜਦੋਂ ਸੁਲਤਾਨਪੁਰ ਦੇ ਨਵਾਬ ਦੌਲਤਖਾਨ ਅਤੇ ਕਾਜੀ ਨੇ ਗੁਰੂ ਜੀ ਦੀ ਇਹ ਗੱਲ ਸੁਣੀ ਤਾਂ ਕਹਿਣ ਲੱਗੇ ਗੁਰੂ ਜੀ ਨੇ ਤਾਂ ਤੁਹਾਡੀਆਂ ਹਿੰਦੂਆਂ ਤੇ ਮੁਸਲਮਾਨਾਂ ਅੰਦਰ ਇੱਕੋ ਹੀ ਰੱਬ ਦਿਸਦਾ ਹੈ ਤਾਂ ਆਓ ਸਾਡੇ ਨਾਲ ਰਲ ਕੇ ਨਮਾਜ਼ ਪੜੋ ਸਤਿਗੁਰੂ ਨਵਾਬ ਤੇ ਕਾਜੀ ਨਾਲ ਤੁਰ ਪਏ ਮਸਜਿਦ ਵਿੱਚ ਸਾਰੇ ਮੁਸਲਮਾਨ ਇਕੱਠੇ ਹੋਏ ਸੱਬ ਦੇ ਅੱਗੇ ਖਲੋ ਕੇ ਕਾਜੀ ਨੇ ਨਮਾਜ਼ ਪੜ੍ਹਨੀ ਸ਼ੁਰੂ ਕੀਤੀ ਗੁਰੂ ਜੀ ਵੀ ਉਸ ਦੇ ਕੋਲ ਖੜੇ ਹੋ ਗਏ ਤੇ ਲੱਗੇ ਕਾਜੀ ਦੇ ਚਿਹਰੇ 'ਵਲ ਪੜਨ ਸਤਿਗੁਰੂ ਨੇ ਕਾਜੀ ਵੱਲ ਤੱਕਿਆ ਤੇ ਹੱਸ ਪਏ ਉਹਨਾਂ ਨੂੰ ਸਾਫ ਦਿਸ ਰਿਹਾ ਸੀ ਕਿ ਕਾਜੀ ਦਾ ਮਨ ਉੱਥੇ ਹਾਜ਼ਰ ਨਹੀਂ ਸੀ ਮੁ슬ਮਾਨੀ ਰਾਜ ਸੀ ਉਹਨਾਂ ਦਾ ਧਰਮ ਅਸਥਾਨ ਸੀ ਸੁਲਤਾਨਪੁਰ ਦਾ ਸਭ ਤੋਂ ਵੱਡਾ ਹਾਕਮ ਉੱਥੇ ਹਾਜ਼ਰ ਸੀ ਵੱਡਾ ਕਾਜੀ ਸੈਂਕੜੇ ਮੁ슬ਮਾਨਾਂ ਸਮੇਤ ਨਮਾਜ਼ ਵਿੱਚ ਸ਼ਾਮਲ ਸੀ ਇਹ ਗੁਰੂ ਜੀ ਵਰਗੇ ਸੂਰਮੇ ਹੀ ਕੰਮ ਕਰ ਸਕਦੇ ਹਨ ਕਿ ਨਮਾਜ਼ ਪੜ੍ਹਦੇ ਕਾਜੀ ਪਾਸ ਖਲੋ ਕੇ ਉਹਨਾਂ ਦਾ ਹਾਸਾ ਉਡਾਣਾ ਗੁਰੂ ਜੀ ਤਾਂ ਸੱਚ ਨੂੰ ਸੱਚ ਕਹਿਣਾ ਜਾਣਦੇ ਸੀ ਖਰੀ ਖਰੀ ਗੱਲ ਕਹਿ ਦੇਣ ਤੇ ਉਹ ਡਰਦੇ ਨਹੀਂ ਸੀ ਡਰ ਉਹਨਾਂ ਦੇ ਜੀਵਨ ਵਿੱਚ ਹੈ ਹੀ ਨਹੀਂ ਸੀ ਕਾਜੀ ਜੀਵੇਂ ਸਹਾਰ ਸਕਦਾ ਸੀ ਕਿ ਕੋਈ ਉਸ ਦਾ ਹਾਸਾ ਉਡਾਏ ਉਸਨੇ ਨਮਾਜ਼ ਖਤਮ ਹੋਣ ਤੇ ਨਵਾਬ ਅੱਗੇ ਗਿਲਾ ਕੀਤਾ ਜਦੋਂ ਗੁਰੂ ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਨਮਾਜ਼ ਕਿਉਂ ਨਹੀਂ ਪੜੀ ਤੇ ਹੱਸਣ ਦਾ ਕਾਰਨ ਕੀ ਸੀ ਤਾਂ ਗੁਰੂ ਜੀ ਨੇ ਉੱਤਰ ਦਿੱਤਾ ਮੈਂ ਨਮਾਜ਼ ਕਿਸ ਦੇ ਨਾਲ ਪੜਦਾ ਕਾਜੀ ਸਾਹਿਬ ਮੂੰਹੋਂ ਤਾਂ ਨਮਾਜ਼ ਪੜ ਰਹੇ ਸਨ ਪਰ ਉਹਨਾਂ ਦਾ ਮਨ ਨਮਾਜ਼ ਵਿੱਚ ਨਹੀਂ ਸੀ ਉਹਨਾਂ ਦਾ ਮਨ ਤਾਂ ਘਰ ਪੁੱਜਾ ਹੋਇਆ ਸੀ ਕਿ ਕਿੱਧਰ ਨਵਾਂ ਜੰਮਿਆ ਬਸ਼ੀਰਾ ਵਿਖੜਲੇ ਵਿਚਲੀ ਖੁਰਲੀ ਵਿੱਚ ਨਾ ਡਿੱਗ ਪਵੇ ਗੁਰੂ ਜੀ ਸਮਝਾ ਰਹੇ ਸਨ ਕਿ ਇਸ ਗੱਲ ਦਾ ਕੀ ਲਾਭ ਕੀ ਨੀਰੀ ਜੀਵ ਹੀ ਕੋਈ ਫਰਜ਼ ਖਰੀ ਜਾਵੇ ਜੇ ਮਨ ਪ੍ਰਭੂ ਨਾਲ ਨਹੀਂ ਜੁੜਿਆ ਤਾਂ ਐਸੀ ਨਮਾਜ਼ ਸੱਚੀ ਕਿਵੇਂ ਹੋ ਸਕਦੀ ਹੈ ਇਹ ਗੱਲ ਸਭ ਦੀ ਸਮਝ ਵਿੱਚ ਆ ਗਈ ਤੇ ਸਾਰੇ ਕਹਿਣ ਲੱਗੇ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਸਿੱਖਿਆ ਸੱਚੀ ਭਗਤੀ ਤਾਂ ਹੀ ਸਮਝੀ ਜਾ ਸਕਦੀ ਹੈ ਜੇ ਮਨ ਕਿਤੇ ਜਾ ਰਹੇ ਪਾਠ ਦੇ ਅਰਥਾਂ ਵਿੱਚ ਜੁੜਿਆ ਹੋਵੇ ਕੇਵਲ ਮੂੰਹ ਨਾਲ ਪਾਠ ਕਰੇ ਜਾਣਾ ਤੇ ਮਨ ਨੂੰ ਪਾਠ ਵਿੱਚ ਨਾ ਲਾਉਣਾ ਇਹ ਪ੍ਰਭੂ ਦੀ ਸੱਚੀ ਭਗਤੀ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ